ਫਤਿਹਗੜ ਚੂੜੀਆਂ ਦੇ ਪਿੰਡ ਨਾਸਰਕੇ 'ਚ ਮੌਜੂਦਾ ਸਰਪੰਚ ਅਤੇ ਉਸ ਦੇ ਸਾਥੀ ਤੇ ਚੱਲੀਆਂ ਗੋਲੀਆਂ, ਸਰਪੰਚ ਸਮੇਤ ਦੋ ਹੋਏ ਜ਼ਖਮੀ। ਅੰਮ੍ਰਿਤਸਰ ਪ੍ਰਾਈਵੇਟ ਹਸਪਤਾਲ ਜੇਰੇ ਇਲਾਜ ਹੈ ਸਰਪੰਚ ਅਤੇ ਉਸ ਦਾ ਸਾਥੀ, ਇੱਕ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ, DSP ਵਿਪਨ ਸ਼ਰਮਾ ਨੇ ਦਿੱਤੀ ਸਾਰੀ ਜਾਣਕਾਰੀ। ਫਤਿਹਗੜ ਚੂੜੀਆਂ ਨਜ਼ਦੀਕ ਅਤੇ ਥਾਣਾ ਘਣੀਏ ਕੇ ਬਾਂਗਰ ਅਧੀਨ ਪੈਂਦੇ ਪਿੰਡ ਨਾਸਰਕੇ ਵਿਖੇ ਪੰਚਾਇਤੀ ਚੋਣਾਂ ਦੌਰਾਨ ਰੰਜਿਸ਼ ਤੇ ਚੱਲਦਿਆਂ ਤੇ ਹੁਣ ਬਲੈਕ ਆਊਟ ਵਾਲੀ ਰਾਤ ਨੂੰ ਬਿਜਲੀ ਦੇ ਬਲਬ ਬੰਦ ਕਰਨ ਨੂੰ ਲੈ ਕੇ ਹੋਏ ਤਕਰਾਰ ਦੌਰਾਨ ਪਿੰਡ ਦੇ ਮੌਜੂਦਾ ਸਰਪੰਚ ਨੂੰ ਪਿੰਡ ਦੇ ਹੀ ਕੁਝ ਵਿਅਕਤੀਆਂ ਵੱਲੋਂ ਆਪਣੇ ਲਾਇਸੈਂਸੀ ਹਥਿਆਰ ਨਾਲ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ, ਜਿਸ ਨਾਲ ਸਰਪੰਚ ਸ਼ਮਸ਼ੇਰ ਸਿੰਘ ਦੀ ਪਿੱਠ 'ਚ ਗੋਲੀ ਲੱਗੀ, ਜਦਕਿ ਉਸ ਦੇ ਸਾਥੀ ਸੋਨੂ ਦੇ ਗਲੇ ਦੇ ਨਜ਼ਦੀਕ ਗੋਲੀ ਲੱਗੀ, ਜਿਨ੍ਹਾਂ ਨੂੰ ਜ਼ਖਮੀ ਹਾਲਤ ਵਿੱਚ ਅੰਮ੍ਰਿਤਸਰ ਦੇ ਪ੍ਰਾਈਵੇਟ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ। ਸਰਪੰਚ ਨੇ ਦੱਸਿਆ ਕਿ ਪੁਰਾਣੀ ਰੰਜਿਸ਼ ਦੀ ਆੜ 'ਚ ਪਿੰਡ ਦੇ ਵਿਅਕਤੀ ਨੇ ਬਲੈਕ ਆਊਟ ਵਾਲੇ ਦਿਨ ਉਸ ਉੱਪਰ ਗੋਲੀ ਚਲਾਈ, ਜਿਸ ਨਾਲ ਉਹ ਜ਼ਖਮੀ ਹੋ ਗਿਆ। ਇਸ ਸੰਬੰਧੀ ਫਤਿਹਗੜ ਚੂੜੀਆਂ ਦੇ DSP ਵਿਪਨ ਸ਼ਰਮਾ ਨੇ ਦੱਸਿਆ ਕਿ ਪੁਲਿਸ ਨੇ ਤਿੰਨ ਵਿਅਕਤੀਆਂ ਵਿਰੁੱਧ ਮਾਮਲਾ ਦਰਜ ਕਰ ਲਿਆ ਹੈ ਤੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਦੂਜੇ ਦੋ ਮੁਲਜ਼ਮਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਮੇਰਾ ਨਾਮ ਸਰਦਾਰ ਸ਼ਮਸ਼ੇਰ ਸਿੰਘ, ਪਿੰਡ ਨਾਸਰਕਿਆਂ ਦਾ ਰਹਿਣ ਵਾਲਾ ਵਾਂ ਤੇ ਸਾਡੇ ਲਾਗੇ ਨਜ਼ਦੀਕੀ ਰਣਦੀਪ ਸਿੰਘ ਰੀਪੀ ਰਹਿੰਦਾ ਵਾ ਤੇ ਉਹ ਮੈਂਬਰ ਖਲੋਤਾ ਹੋਇਆ ਸੀ ਪਹਿਲਾਂ ਪੰਨੂ ਸਾਹਿਬ ਦੀ ਪਾਰਟੀ 'ਚ ਤੇ ਬਾਅਦ ਵਿੱਚ ਉਹ ਮੈਂਬਰ ਵੀ ਨਹੀਂ ਬਣ ਸਕਿਆ ਤੇ ਜਿਹਦੇ ਕਾਰਨ ਕੀ ਹੋਇਆ ਕਿ ਮੈਂ ਸਰਪੰਚ ਬਣ ਗਿਆ, ਮੌਜੂਦਾ ਸਰਪੰਚ ਹਾਂ ਹੁਣ ਇਸ ਟਾਈਮ 'ਤੇ, ਤੇ ਉਹਦੀ ਮੇਰੇ ਨਾਲ ਰੰਜਿਸ਼ ਵੱਧ ਗਈ ਕਿ ਉਹ ਮੈਨੂੰ ਆਉਂਦੇ ਜਾਂਦਿਆਂ ਜਦੋਂ ਮੰਨ ਲਓ ਗੱਡੀ ਅੱਗੇ ਕਰਨੀ ਜਾਂ ਕੋਈ ਸਕੂਟੀ ਵਗੈਰਾ, ਉਹਨੇ ਕੋਈ ਨਾ ਕੋਈ ਵਾਧਾ ਪਾਉਂਦਾ ਹੁੰਦਾ ਸੀ ਹਰ ਕੰਮ ਦੇ ਵਿੱਚ। ਤੇ ਕਰਦਿਆਂ ਕਰਦਿਆਂ ਤੇ ਗੱਲ ਇੱਥੋਂ ਤੱਕ ਪਹੁੰਚ ਗਈ ਕਿ ਅੱਜ ਉਹਨੇ ਮੇਰੇ 'ਤੇ ਸਿੱਧੇ ਫਾਇਰ ਮਾਰਤੇ। ਇਹ ਕੱਲ੍ਹ 8:15 ਵਜੇ ਦੀ ਗੱਲ ਆ ਸ਼ਾਮ ਦੀ। ਉਹਦੇ ਨਾਲ ਥੋੜ੍ਹਾ ਜਿਹਾ ਗਾਲ ਮੰਦਾ ਹੋਇਆ, ਉਹਨੇ ਇੱਕਦਮ ਮੈਨੂੰ ਗੱਡੀ ਰੋਕ ਲਈ ਤੇ ਅੱਗੇ ਗਾਲਾਂ ਕੱਢੀਆਂ ਤੇ ਫਿਰ ਉਹਨੇ, ਮੈਂ ਗੈਰੇਜ ਵਿੱਚ ਗੱਡੀ ਲਾ ਕੇ ਵਾਪਸ ਆ ਰਿਹਾ ਸੀ ਤੇ ਉਹ ਆਪਣੇ ਗੇਟ ਦੇ ਅੱਗੇ ਖਲੋਤਾ ਹੋਇਆ ਸੀ। ਉਹਨੇ ਗੇਟ ਦੇ ਅੱਗੇ ਖਲੋ ਕੇ ਤੇ ਸਾਨੂੰ ਪਹਿਲਾਂ ਗਾਲ ਮੰਦਾ ਕੀਤਾ, ਫਿਰ ਸਾਡੇ ਤੇ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ। ਇੱਕ ਗੋਲੀ ਇੱਕ ਗੋਲੀ ਮੇਰੀ ਪਿੱਠ ਤੇ ਲੱਗੀ ਹੋਈ ਹੈ ਇੱਥੇ
ਦੱਸ ਦਿਓ, ਉੱਦਾਂ ਹੀ ਦੱਸ।
ਤੇ ਨਾਲ ਦਾ ਜਿਹੜਾ ਬੰਦਾ ਵਾ ਉਹ ਗੋਲੀ ਜਿਹੜੀ ਆ ਉਹਦੇ ਇੱਥੇ ਗਰਦਨ ਤੱਕ ਚਲ ਗਈ ਹੋਈ ਆ। ਹਾਂਜੀ, ਪੁਲਿਸ ਆਈ ਆ, ਪਰਚਾ ਕੱਟ ਕੇ ਲੈ ਗਈ ਆ। ਹੁਣ ਬਿਆਨ ਲੈ ਕੇ ਗਏ ਆ ਤੇ ਹੁਣ ਵੇਖੋ ਅੱਗੇ ਕਾਰਵਾਈ ਕਰਦੇ ਆ। ਉਹ ਤੇ ਕਹਿੰਦੇ ਆ ਕਿ ਪੂਰਾ ਤੁਹਾਨੂੰ ਇਨਸਾਫ ਮਿਲੇਗਾ। ਇਹ ਆਪਣੀ ਮਨਮਤ ਦੇ ਨਾਲ ਹੀ ਇੱਕ ਪਾਸੇ ਧੜਾ ਬਣਾ ਕੇ ਤੇ ਇੱਕ ਪਾਸੇ ਹੋਇਆ ਹੈ ਤੇ ਇਹਦੇ ਪਿੱਛੇ ਕੋਈ ਵੀ ਬੰਦਾ ਨਹੀਂ ਹੈਗਾ। ਤੇ ਜੋ ਵੀ ਮਤਲਬ ਪਿੰਡ ਦਾ ਸਾਰਾ ਜੋ ਵੀ ਹੈ ਵਾ, ਉਹ ਸਾਰਾ ਮੇਰੇ ਪਿੱਛੇ ਹੀ ਆ। ਠੀਕ ਹੈ ਜੀ। ਇੱਕੋ ਪਾਰਟੀ ਦੇ ਆ, ਇਹਨੂੰ ਕਿਸੇ ਨੇ ਨਹੀਂ ਬਣਾਇਆ। ਇਹ ਮੇਰਾ ਭਰਾ ਹੀ ਆ। ਇਹ ਹਾਂਜੀ, ਮੇਰਾ ਗਵਾਂਢੀ ਆ, ਮੇਰਾ ਭਰਾ ਹੀ ਆ। ਹੁਣ ਮੰਗ ਇਹ ਕਰਦੇ ਆ ਕਿ ਇਹਨਾਂ ਤਿੰਨਾਂ ਜਾਣਿਆਂ ਨੂੰ ਵੱਧ ਤੋਂ ਵੱਧ ਸਜ਼ਾ ਦਵਾਈ ਜਾਵੇ। ਇੱਕ ਇਹਦਾ ਬੇਟਾ, ਇੱਕ ਇਹ ਆਪ ਰਣਦੀਪ ਸਿੰਘ, ਇੱਕ ਇਹਦਾ ਫਾਦਰ ਅਪਾਰ ਸਿੰਘ। ਗੋਲੀਆਂ ਰਣਦੀਪ ਸਿੰਘ ਨੇ ਛੇ ਫਾਇਰ ਕੀਤੇ ਇਹਨਾਂ ਨੇ। ਦੋ ਫਾਇਰ ਸਾਡੇ ਲੱਗੇ ਆ, ਚਾਰ ਫਾਇਰ ਸਾਡੇ ਲਾਗੋਂ ਲੰਘ ਗਏ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਨਾਸਰਕਾ ਦਾ ਮੈਂ ਸਾਬਕਾ ਸਰਪੰਚ ਹਾਂ ਜੀ। ਸਾਡੇ ਕੋਈ ਰਾਤੀ 7-8 ਵਜੇ ਦੇ ਲਗਭਗ ਗੋਲੀ ਚੱਲ ਗਈ ਆ। ਸਾਡੇ ਮੌਜੂਦਾ ਸਰਪੰਚ ਆ ਸ਼ਮਸ਼ੇਰ ਸਿੰਘ, ਉਸ ਦੇ ਉੱਤੇ ਇੱਕ ਲਾਗੇ ਹੀ ਗੁਆਂਢੀ ਆ ਰਣਬੀਰ ਸਿੰਘ ਰਿੱਪੀ, ਉਹਨੇ ਗੋਲੀ ਚਲਾਤੀ ਆ। ਇਹ ਗੱਡੀ ਆਪਣੇ ਗੈਰੇਜ ਲਾ ਕੇ ਆਪਣੇ ਘਰ ਨੂੰ ਜਾ ਰਿਹਾ ਸੀ, ਨਾਲ ਇਹਦੇ ਸੁਰਿੰਦਰ ਕੁਮਾਰ ਸੋਨੂ, ਇਹਦਾ ਕੋਈ ਮੁਲਾਜ਼ਮ ਹੈ ਨਾਲ ਸਰਪੰਚ ਦਾ, ਤੇ ਉਹ ਗੱਡੀ ਲਾ ਕੇ ਗਲੀ ਦੇ ਵਿੱਚ ਆਪਣੇ ਘਰ ਨੂੰ ਜਾ ਰਹੇ ਸੀ ਤੇ ਉਹਨੇ ਆਪਣੇ ਗੇਟ ਦੇ ਵਿੱਚ ਗੇਟ ਦੀ ਓਟ ਲੈ ਕੇ ਇਹਨਾਂ ਤੇ ਸਿੱਧੀਆਂ ਗੋਲੀਆਂ ਇਹਨਾਂ ਦੇ ਮਾਰੀਆਂ ਤੇ ਜੋ ਇਹਨਾਂ ਦੇ ਦੋਵਾਂ ਦੇ ਗੋਲੀਆਂ ਲੱਗੀਆਂ। ਸਰਪੰਚ ਦੇ ਗੋਲੀ ਵੀ ਪੇਟ ਦੇ ਵਿੱਚ ਲੱਗੀ ਆ ਤੇ ਜਿਹੜਾ ਸੋਨੂ ਸੀ ਮੁੰਡਾ, ਉਹਦੇ ਵੀ ਮੋਢੇ ਦੇ ਵਿੱਚ ਇੱਥੇ ਗਰਦਨ ਦੇ ਉੱਤੇ ਗੋਲੀ ਲੱਗੀ ਆ। ਅਜੇ ਖਤਰੇ ਦੇ ਵਿੱਚ ਹੀ ਆ, ਹਸਪੀਟਲ 'ਚ, ਇੱਥੇ ਕੱਕੜ ਹਸਪੀਟਲ ਦੇ ਦਾਖਲ ਆ, ਆਪਰੇਸ਼ਨ ਹੋਣਾ ਵਾ ਅਗਲੇ। ਜੋ ਅੱਗੋਂ ਜੋ ਅਪਡੇਟ ਆ ਉਹ ਡਾਕਟਰ ਸਾਹਿਬ ਦੱਸਣਗੇ ਕੀ ਹੋਇਆ। ਰੰਜਿਸ਼ ਜੀ ਇਹਨਾਂ ਦੀ ਕੋਈ ਨਹੀਂ, ਕੋਈ ਜ਼ਮੀਨ ਦਾ ਨਹੀਂ ਝਗੜਾ, ਕੋਈ ਗੱਲ ਨਹੀਂ ਆ। ਪੰਚਾਇਤੀ ਚੋਣ ਤੋਂ ਹੀ ਇਹ ਮੁੰਡਾ ਜਿਹੜਾ ਇਹਨੂੰ ਸਾਰੇ ਪਿੰਡ ਨੇ ਸਰਪੰਚ ਬਣਾਇਆ ਵਾ, ਉਹ ਇਹਦੀ ਸਰਪੰਚੀ ਤੋਂ ਚਿੜਿਆ ਫਿਰਦਾ ਸੀਗਾ ਵੀ ਇਹਨੂੰ ਨਹੀਂ ਬਣਨ ਦੇਣਾ, ਤੇ ਬਸ ਇਹ ਸਰਪੰਚੀ ਦੀ ਰੰਜਿਸ਼ ਤੋਂ ਹੀ ਇਹ ਸਾਰਾ ਉਹਨੇ ਨਜਾਇਜ਼ ਧੋਖੇ ਨਾਲ ਹੀ ਇਹਦੇ ਤੇ ਗੋਲੀ ਚਲਾਈ ਆ। ਪੁਲਿਸ ਕੰਪਲੇਂਟ ਰਾਤ ਹੀ ਕਰ ਦਿੱਤੀ ਸੀ ਮੈਡਮ। ਰਾਤ ਪੁਲਿਸ ਮੁਲਾਜ਼ਮ ਆਏ, ਉਹਨਾਂ ਮੌਕਾ ਸਾਰਾ ਵੇਖਿਆ ਵਾ, ਸਾਰੀ ਪਿੰਡ ਦੀ ਪੰਚਾਇਤ ਨੇ, ਹੋਰ ਮੋਹਤਬਰ ਬੰਦਿਆਂ ਨੇ ਮੌਕਾ ਦਿਖਾਇਆ ਵਾ ਤੇ ਰਾਤ ਹੀ ਇਹਨੂੰ ਸਰਕਾਰੀ ਹਸਪੀਟਲ ਬਟਾਲੇ ਲਿਜਾਇਆ ਗਿਆ, ਫਿਰ ਉੱਥੋਂ ਰੈਫਰ ਕਰ ਦਿੱਤਾ, ਇੱਥੇ ਅੰਮ੍ਰਿਤਸਰ ਆ ਗਏ ਆ ਤੇ ਹੁਣ ਵੀ ਪੁਲਿਸ ਮੁਲਾਜ਼ਮ ਆਏ, ਉਹਨਾਂ ਦੇ ਬਿਆਨ ਬਿਊਨ ਲੈਣਗੇ। ਜੋ CCTV sir ਉੱਥੇ ਇਹਨਾਂ ਦੇ ਆਪਣੇ ਵੀ, ਉਹਦੇ ਰਣਬੀਰ ਸਿੰਘ ਦੇ ਗੇਟ ਤੇ ਵੀ ਹੈਗੇ ਆ ਕੈਮਰੇ ਲੱਗੇ ਤੇ ਜਿਹੜਾ ਸ਼ਮਸ਼ੇਰ ਸਿੰਘ ਸਰਪੰਚ ਆ ਮੌਜੂਦਾ, ਉਹਦੇ ਵੀ ਗੇਟ ਤੇ ਜਿੱਥੇ ਉਹਦੀ ਗੈਰੇਜ ਆ ਉੱਥੇ ਕੈਮਰੇ ਲੱਗੇ ਆ, ਉਹਦੇ ਵਿੱਚ ਫੋਟੋਜ਼ ਮਿਲ ਜਾਣਗੀਆਂ। ਦੋ ਬੰਦੇ ਹੋਏ ਆ ਜੀ, ਦੋ ਬੰਦੇ ਦੋਵੇਂ ਡੇਂਜਰਸ ਆ, ਉਹਨਾਂ ਦੇ ਗੋਲੀਆਂ ਲੱਗੀਆਂ ਪੇਟ ਦੇ ਵਿੱਚ, ਮੋਢੇ ਲੱਗੀ ਆ। ਫਾਇਰ ਤੇ ਜੀ ਉਹਦੇ ਕੋਲ ਜਿਹੜਾ ਵੀ ਪਿਸਟਲ ਆ ਉਹਨੇ ਪੂਰਾ ਖਾਲੀ ਕਰ ਦਿੱਤਾ, 6-7 ਫਾਇਰ ਕੀਤੇ ਆ। ਜਦੋਂ ਉਹਦੇ ਗੋਲੀਆਂ ਮੁੱਕ ਗਈਆਂ ਫੇਰ ਵੀ ਉਹਨੇ ਇੱਕ ਜਿਹੜਾ ਸੋਨੂ ਨਾਂ ਦਾ ਮੁੰਡਾ ਉਹਦੀ ਪੁੜਪੁੜੀ ਤੇ ਰੱਖ ਕੇ ਫੇਰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਆ। ਉਹਦਾ ਉਹਦੀ ਗੋਲੀਆਂ ਖਤਮ ਹੋ ਗਈਆਂ, ਫਿਰ ਨਹੀਂ ਚੱਲੀਆਂ ਤੇ ਫਿਰ ਉਹਨੂੰ ਧੱਕਾ ਮਾਰ ਕੇ ਸੁੱਟ ਕੇ ਤੇ ਆਪ ਭੱਜ ਗਿਆ, ਨਿਕਲ ਗਿਆ ਗੱਡੀ। ਇਹ ਜੀ ਲਗਭਗ 8 ਕੁ ਦਾ ਟਾਈਮ ਹੋਣਾ ਵਾ, ਮੇਰੇ ਖਿਆਲ 8, 8:15 ਦਾ ਹੋਏਗਾ ਇੱਥੇ ਜੇ ਲਗਭਗ। ਪੋਲੀਟੀਕਲ ਇਹੋ ਹੀ ਆ, ਸਰਪੰਚੀ ਦੀ ਆ ਜ਼ਿਆਦਾ, ਕੋਈ ਉਦਾਂ ਵੀ ਨਿੱਕੀ ਮੋਟੀ ਗੱਲ ਤੋਂ ਵੀ ਚਲੋ ਆਪਣਾ ਮੁੰਡਾ ਉਹ ਕਾਰੋਬਾਰ ਕਰਦਾ ਸੀ, ਕਿਸੇ ਨੂੰ ਮਾੜੀ ਚੰਗੀ ਨਹੀਂ ਆਂਦਾ, ਪਰ ਇਹ ਨਜਾਇਜ਼ ਹੀ ਉਹਨੂੰ ਇਹ ਗਾਲਾਂ ਕੱਢੀਆਂ। ਪਹਿਲਾਂ ਉਹਨੇ ਜਦੋਂ ਗਾਲਾਂ ਕੱਢੀਆਂ ਵਾ ਇਹਨੂੰ ਸਰਪੰਚ ਨੂੰ ਇਹਨੇ ਗਾਲਾਂ ਕੱਢੀਆਂ, ਉਹਨੇ ਮੈਨੂੰ ਉਸੇ ਵੇਲੇ ਫੋਨ ਕੀਤਾ ਵਾ ਅੱਧਾ ਘੰਟਾ ਪਹਿਲਾਂ ਤੇ ਮੈਨੂੰ ਕਹਿੰਦਾ, ਚਾਚਾ ਜੀ, ਇਹਨੇ ਮੈਨੂੰ ਨਜਾਇਜ਼ ਗਾਲਾਂ ਕੱਢੀਆਂ। ਮੈਂ ਉਹਦੇ ਜਿਹਨੇ ਗੋਲੀ ਚਲਾਈ ਉਹਦੇ ਫਾਦਰ ਨੂੰ ਮੈਂ ਫੋਨ ਕੀਤਾ, ਮੈਂ ਕਿਹਾ, ਅਪਾਰ ਸਿੰਘ ਜੀ, ਇਹਨੂੰ ਸਮਝਾਓ, ਨਾ ਕਰੋ ਇਦਾਂ, ਲੜਾਈ ਝਗੜਾ ਵਧੂਗਾ, ਕਿਹੜੀ ਗੱਲੋਂ ਗਾਲਾਂ ਕੱਢਦਾ ਵਾ? ਕਹਿੰਦਾ ਮੈਂ ਇਹਨੂੰ ਸਮਝਾਉਣਾ ਕੋਈ ਨਹੀਂ, ਇਹ ਐਵੇਂ ਨਜਾਇਜ਼ ਕਰਦਾ ਵਾ, ਇਹਨੂੰ ਮੈਂ ਸਮਝਾ ਲੈਣਾ ਕੋਈ ਨਹੀਂ। ਤੇ ਮੈਂ ਕਿਹਾ ਉਹਨੇ ਗੱਡੀ ਲਾਉਣ ਆਉਣਾ ਵਾ ਉੱਥੇ, ਉਹ ਕਹਿੰਦਾ ਮੈਂ ਗੱਡੀ ਲਾ ਕੇ ਘਰ ਨੂੰ ਜਾਣਾ ਵਾ, ਨਜਾਇਜ਼ ਨਾ ਮੇਰੇ ਗਲ ਪਵੇ। ਹੁਣ ਕਾਰਵਾਈ ਦੀ ਵੇਖੋ ਜੀ, ਉਹ ਪਰਿਵਾਰ ਤੇ ਸਾਰਾ ਮੰਗ ਇਹੋ ਹੀ ਕਰਦਾ ਵਾ, ਇਹ ਤੇ ਜੋ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ। ਧੱਕਾ ਹੋਇਆ ਨਜਾਇਜ਼, ਉਹਦਾ 24 ਘੰਟੇ ਦਾ ਰਸਤਾ ਵਾ, ਕਾਰੋਬਾਰੀ ਬੰਦਾ, ਉਹਨੇ ਰਾਤ ਬਰਾਤ ਉਹਨੇ ਆਪਣੇ ਕੰਮ ਕਾਰ ਤੇ ਜਾਣਾ ਆਉਣਾ ਵਾ। ਤੇ ਸਾਰੀ ਪੰਚਾਇਤ ਦੀ, ਸਾਰੇ ਪਿੰਡ ਦੀ ਇਹ ਮੰਗ ਆ ਕਿ ਇਹ ਤੇ ਕਾਨੂੰਨੀ ਕਾਰਵਾਈ, ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਹੜਾ ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਪਿੰਡ ਦੇ ਵਿੱਚ ਨਾ ਹੋਵੇ। ਵੇਖੋ ਜੀ, ਇਹ ਲਾਇਸੈਂਸੀ ਅਸਲਾ ਵੀ ਹੈਗਾ, ਹੁਣ ਦੂਜੇ ਦਾ ਪਤਾ ਨਹੀਂਗਾ, ਕਾਫੀ ਲਈ ਫਿਰਦਾ ਵਾ ਗਨ, ਪਿਸਟਲ, ਰਿਵਾਲਵਰ, ਪਤਾ ਨਹੀਂ ਹੁਣ ਤੇ ਪੁਲਿਸ ਹੀ ਇਨਕੁਆਇਰੀ ਕਰੂਗੀ ਤੇ ਦੱਸੂਗੀ ਵੀ ਅਸਲੀ ਆ ਕਿ ਨਕਲੀ ਆ, ਉਹ ਸਾਨੂੰ ਨਹੀਂ ਇਹਦੇ ਬਾਰੇ ਪਤਾ। ਪੁਲਿਸ ਆਈ ਆ ਜੀ, ਇੱਥੇ ਹਸਪੀਟਲ 'ਚ ਪੁਲਿਸ ਮੌਜੂਦ ਆ, ਉਹ ਬਿਆਨ ਜਿਹੜੇ ਅੰਦਰ ਲੈ ਰਹੇ, ਅਸੀਂ ਤੇ ਬਾਹਰ ਬੈਠੇ ਆ।
ਹਾਂਜੀ ਸਰ, ਥਾਣਾ ਘਨੀਏ ਕੇ ਬਾਂਗਰ ਅਧੀਨ ਪੈਂਦੇ ਪਿੰਡ ਨਾਸਰਕੇ ਚ ਗੋਲੀ ਚੱਲੀ ਤੇ ਸਰਪੰਚ ਤੇ ਉਹਦਾ ਸਾਥੀ ਜ਼ਖਮੀ ਹੋ ਗਏ। ਕੀ ਹੈ ਸਰ ਮਾਮਲਾ ਸਰ?
ਪਿੰਡ ਨਾਸਰਕੇ ਦੇ ਵਿੱਚ ਲੜਾਈ ਹੋਈ ਸੀ, ਜਿਸ ਵਿੱਚ ਪਿੰਡ ਦੇ ਮੌਜੂਦਾ ਸਰਪੰਚ ਸ਼ਮਸ਼ੇਰ ਸਿੰਘ ਔਰ ਉਹਨਾਂ ਦੇ ਨਾਲ ਸੋਨੂ, ਇਹ ਦੋਨੋਂ, ਉਹ ਸੋਨੂ ਵੀ ਨਾਸਰਕੇ ਦਾ ਰਹਿਣ ਵਾਲਾ। ਇਹਨਾਂ ਦਾ ਰਣਦੀਪ ਸਿੰਘ, ਮਹਿਤਾਬ ਸਿੰਘ ਤੇ ਅਪਾਰ ਸਿੰਘ ਦੇ ਨਾਲ ਝਗੜਾ ਹੋਇਆ ਸੀ। ਇਹਨਾਂ ਦੀ ਆਪਸ ਵਿੱਚ ਕੋਈ ਪੰਚਾਇਤੀ ਇਲੈਕਸ਼ਨ ਤੋਂ ਰੰਜਿਸ਼ ਚੱਲ ਰਹੀ ਸੀ ਤੇ ਬਲੈਕਆਊਟ ਵਾਲੇ ਦਿਨ ਇਹ ਸਰਪੰਚ ਸਾਹਿਬ ਜਿਹੜੇ ਆ, ਇਹ ਲਾਈਟਾਂ ਬੰਦ ਕਰਵਾ ਰਹੇ ਸੀ ਪਿੰਡ 'ਚ। ਇਹਨਾਂ ਦੀ ਤਕਰਾਰ ਹੋ ਗਈ। ਇਹਦੇ ਵਿੱਚ ਸ਼ਮਸ਼ੇਰ ਸਿੰਘ ਜਿਹੜੇ ਸਰਪੰਚ ਨੇ ਤੇ ਸੋਨੂ, ਇਹਨਾਂ ਨੂੰ ਜਿਹੜੀਆਂ ਗੋਲੀਆਂ ਲੱਗੀਆਂ ਔਰ ਇਹ ਰਣਦੀਪ ਸਿੰਘ ਨੇ ਆਪਣੇ ਲਾਇਸੈਂਸੀ ਵੈਪਨ ਤੋਂ ਇਹ ਗੋਲੀਆਂ ਚਲਾਈਆਂ ਸੀ ਤੇ ਅਸੀਂ ਮੁਕੱਦਮਾ ਦਰਜ ਰਜਿਸਟਰ ਕਰਕੇ ਤਫਤੀਸ਼ ਸ਼ੁਰੂ ਕੀਤੀ ਹੈ। ਇਹਨਾਂ ਚੋਂ ਇੱਕ ਦੋਸ਼ੀ ਅਪਾਰ ਸਿੰਘ ਜਿਹੜਾ, ਉਹਨੂੰ ਅਰੈਸਟ ਕਰ ਲਿਆ।
ਤੇ ਸਰ, ਕਿੰਨੇ ਰਾਉਂਡ ਮਤਲਬ ਫਾਇਰ ਹੋਏ ਜੀ?
ਇਹ ਤਫਤੀਸ਼ ਦੇ ਵਿੱਚ ਤਿੰਨ ਰੌਂਦ ਫਾਇਰ ਹੋਣੇ ਆਏ ਆ ਤੇ ਬਾਕੀ ਅਸੀਂ ਦੋਸ਼ੀਆਂ ਦੀ ਜਿਹੜੀ ਹੈ ਰੇਡ ਕਰ ਰਹੇ ਹਾਂ, ਇਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਤੇ ਸਰ, ਕਿੰਨੇ ਜਣਿਆਂ ਤੇ ਮਾਮਲਾ ਦਰਜ ਹੋਇਆ?
ਇਹ ਤਿੰਨ ਦੋਸ਼ੀਆਂ ਤੇ ਮਾਮਲਾ ਦਰਜ ਹੋਇਆ।
ਇੱਕ ਦੀ ਗ੍ਰਿਫਤਾਰੀ ਹੋਈ?
ਹਾਂ, ਅਪਾਰ ਸਿੰਘ ਨੂੰ ਅਸੀਂ ਗ੍ਰਿਫਤਾਰ ਕਰ ਲਿਆ।